ਸਾਂਝੇ ਘਰ ਨਾਲ ਜੁੜੋ ਦੋਸਤੋ, Sanjha Ghar ਨਵੀਆਂ ਸਾਂਝਾਂ ਰੋਜ਼ ਪਾਉਂਦਾ ਹੈ ਤੇ ਸਾਂਝਾਂ ਨੂੰ ਵਧਾਉਂਦਾ ਵੀ ਹੈ ਤੇ ਗਹਿਰੀਆਂ ਕਰਦਾ
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਹੈ। ਇਸ ਸਿਲਸਿਲੇ ਦੇ ਵਿੱਚ ਅੱਜ ਤੁਹਾਡੇ ਨਾਲ ਇੱਕ ਸਾਂਝ ਪਵਾ ਰਹੇ ਹਾਂ ਕਿ ਜਿਹੜਾ ਸਾਂਝੇ ਘਰ ਦਾ ਤੀਆਂ ਦਾ ਮੇਲਾ ਹੈ, ਔਰ ਮੇਲੇ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਕਿ ਵਿਰਾਸਤੀ ਖੇਡਾਂ ਪਿਛਲੇ ਸਾਲ ਜੋ ਟਰਾਇਲ ਕੀਤਾ ਸੀ ਬਹੁਤ ਕਾਮਯਾਬ ਰਿਹਾ, ਔਰ ਇਸ ਵਾਰ ਦੋ ਤਰ੍ਹਾਂ ਦੀਆਂ ਵਿਰਾਸਤੀ ਖੇਡਾਂ ਹੋ ਰਹੀਆਂ ਨੇ ਅਤੇ ਅਸੀਂ ਆਪਣੇ ਵੱਲੋਂ ਐਲਾਨ ਕੀਤਾ ਸੀ ਕਿ ਉਸ ਵਿਰਾਸਤੀ ਖੇਡਾਂ ਦੇ ਵਿੱਚ ਅਸੀਂ ਘੜਾ ਦੌੜ ਅਤੇ ਰੱਸਾਕਸ਼ੀ ਬੀਬੀਆਂ ਦੀ ਕਰਵਾਵਾਂਗੇ। ਅਤੇ ਸਾਡੇ ਕੋਲ ਸਾਡੇ ਮਿੱਤਰ ਟੋਰਾਂਟੋ ਤੋਂ ਜਿਹੜੇ ਪੇਸ਼ੇ ਵਜੋਂ ਵਕੀਲ ਨੇ ਅਤੇ ਮਨਵਾਣੀ ਜੀ, ਉਹ ਵੀ ਟੋਰਾਂਟੋ ਦੇ ਬੋਰਨ ਵੀ ਨੇ ਅਤੇ ਉੱਥੇ ਵਕੀਲ ਵੀ ਨੇ। ਅੱਜ ਕੱਲ੍ਹ ਇਹ ਚੰਡੀਗੜ੍ਹ ਇੱਕ ਆਫਿਸ ਚਲਾਉਂਦੇ ਨੇ। ਇਹ ਆਏ ਅਚਾਨਕ ਅਤੇ ਇਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ ਕਿ ਉਹਨਾਂ ਖੇਡਾਂ ਦੇ ਵਿੱਚ ਸ਼ਾਮਲ ਹੋਣ ਵਾਲੀਆਂ ਬੀਬੀਆਂ ਨੂੰ ਅਸੀਂ ਇਨਾਮ ਵੀ ਦੇਣਾ ਚਾਹੁੰਦੇ ਹਾਂ, ਅਤੇ ਕਿਉਂਕਿ ਸਾਡਾ ਕੋਈ ਕਮਰਸ਼ੀਅਲ ਪ੍ਰੋਗਰਾਮ ਤਾਂ ਹੁੰਦਾ ਨਹੀਂ, ਨਾਰਮਲੀ ਤਾਂ ਅਸੀਂ ਬਹੁਤਾ ਕੁਛ ਦੇ ਨਹੀਂ ਪਾਉਂਦੇ, ਪਰ ਇਹ ਸਾਨੂੰ ਖੁਸ਼ੀ ਆ ਕਿ ਇਸ ਵਾਰ ਸ਼ਾਮਲ ਹੋਣ ਵਾਲੇ ਜਿਹੜੇ ਪਾਰਟੀਸਪੈਂਟ ਨੇ ਉਹਨਾਂ ਨੂੰ ਡੀਸੈਂਟ ਇਨਾਮ ਵੀ ਸਾਂਝੇ ਘਰ ਵੱਲੋਂ ਦਿੱਤੇ ਜਾਣਗੇ। ਅਤੇ ਆਪਾਂ ਹੁਣ ਇਹਨਾਂ ਨੂੰ ਪੁੱਛ ਲੈਂਦੇ ਹਾਂ ਜੀ ਕਿ ਤੁਸੀਂ ਇਹ ਸਾਂਝੇ ਘਰ ਪ੍ਰਤੀ ਕਿਵੇਂ ਤੁਹਾਡਾ ਇਸ ਤਰ੍ਹਾਂ ਦਾ ਮੂਡ ਬਣਿਆ ਕਿ ਮੇਲੇ ਦੇ ਵਿੱਚ ਸਹਿਯੋਗ ਕਰਨਾ?
ਦੇਖੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਅਚਾਨਕ ਹੀ ਇੱਥੇ ਕਿਸੇ ਸੱਜਣ ਨਾਲ ਮਿਲਣ ਲਈ ਆਇਆ ਸੀ। ਇੱਥੇ ਆ ਕੇ ਜਦੋਂ ਮੈਂ ਮਾਹੌਲ ਦੇਖਿਆ, ਮੈਨੂੰ ਬੜਾ ਵਧੀਆ ਲੱਗਿਆ ਅਤੇ ਮੈਂ ਪੁੱਛਿਆ ਵੀ ਇਹ ਕੌਣ ਆ ਅਤੇ ਕਿਹਨੇ ਖੋਲ੍ਹਿਆ ਇੱਥੇ, ਜਗਿਆਸਾ ਜਾਗੀ। ਕਹਿੰਦੇ ਜੀ ਮਾਲਕ ਨੇ। ਅਤੇ ਜਦੋਂ ਮੈਂ ਦੇਖਿਆ, ਦੋਨੇ ਭਾਜੀ ਅਤੇ ਭੈਣ ਜੀ ਹੁਣੀ ਬੂਟਿਆਂ ਦੀ ਗਡਾਈ ਕਰ ਰਹੇ ਸੀ ਆਪ, ਕਨੇਡੀਅਨ ਸਟਾਈਲ 'ਚ, ਜਿਵੇਂ ਆਪਾਂ ਉੱਥੇ ਕੰਮ ਕਰਦੇ ਹਾਂ, ਇਹ ਹੱਥੀਂ ਕੰਮ ਕਰ ਰਹੇ ਸੀ। ਉਹਦੇ ਕਰਕੇ ਫਿਰ ਮੈਨੂੰ ਲੱਗਿਆ ਕਿ ਵੀ ਇਹ ਬੜਾ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਅਤੇ ਮੈਂ ਵੀ ਇਹਦੇ ਵਿੱਚ ਕੋਈ ਨਾ ਕੋਈ ਹਿੱਸਾ ਪਾਵਾਂ। ਇੱਥੇ ਬੈਨਰ ਲੱਗੇ ਹੋਏ ਸੀ ਤੀਆਂ ਦੇ ਮੇਲੇ ਦੇ, ਅਤੇ ਮੈਂ ਹੀ ਆਪਣੇ ਵੱਲੋਂ ਵਲੰਟੀਅਰ ਕੀਤਾ ਕਿ ਤੁਸੀਂ ਮੈਨੂੰ ਦੱਸੋ ਜੀ, ਮੈਂ ਇੱਥੇ ਕਨੇਡੀਅਨ ਲਾਇਰ ਹਾਂ, ਚੰਡੀਗੜ੍ਹ 'ਚ ਮੈਂ ਆਫਿਸ ਖੋਲ੍ਹਿਆ, ਮਾਂਗਟ ਲਾਅ ਆਫਿਸ ਹੈ ਮੇਰਾ, ਅਤੇ ਇੱਕ ਮੇਰਾ ਆਫਿਸ ਹੈਲੀਫੈਕਸ 'ਚ ਹੈ, ਮੇਰਾ ਬੇਟਾ ਉੱਥੇ ਹੈ, ਅਤੇ ਸਾਡਾ ਮੇਨ ਹੈੱਡ ਆਫਿਸ ਹੈਗਾ ਮਿਸੀਸਾਗਾ 'ਚ, ਡੇਅਰੀ ਰੋਡ 'ਤੇ। ਸੋ ਉੱਥੋਂ ਚੱਲ ਕੇ ਤਾਂ ਇਹ ਪ੍ਰਪੋਜ਼ਲ ਪਿਆ ਵੀ ਠੀਕ ਹੈ, ਕਹਿੰਦੇ ਤੀਆਂ ਦਾ ਮੇਲਾ। ਮੈਂ ਕਿਹਾ ਜੋ ਪ੍ਰਾਈਜ਼ ਦੇਣਾ ਹੋਊਗਾ ਅਸੀਂ ਮਾਂਗਟ ਲਾਅ ਆਫਿਸ ਵੱਲੋਂ ਸਪਾਂਸਰ ਕਰ ਦਿਆਂਗੇ।
Thank you ਜੀ, ਬਹੁਤ ਮਿਹਰਬਾਨੀ। ਮੇਰਾ ਜਿਹੜਾ ਤੁਹਾਡੇ ਨਾਲ ਬੈਠ ਕੇ ਗੱਲ ਕਰਨ ਦਾ ਮਕਸਦ ਵੀ ਇਹ ਸੀ ਕਿ ਅਸੀਂ ਦੱਸ ਸਕੀਏ ਕਿ ਬਿਨਾਂ ਕਮਰਸ਼ੀਅਲ ਸੋਚ ਰੱਖੇ ਵੀ ਮਦਦ ਮਿਲ ਸਕਦੀ ਹੈ, ਬਿਨਾਂ ਕਮਰਸ਼ੀਅਲ ਸੋਚ ਰੱਖੇ ਵੀ ਕਿਸੇ ਦਾ ਦਿਲ ਕਰ ਸਕਦਾ ਕਿ ਮੈਂ ਸਹਿਯੋਗ ਕਰਨਾ। ਇਹ ਇੱਕ ਪਵਿੱਤਰ ਭਾਵ ਹੈ। ਮਨਵਾਣੀ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਕਿ ਤੁਸੀਂ, ਮੈਨੂੰ ਹੁਣੇ ਹੁਣੇ ਪਤਾ ਲੱਗਿਆ ਕਿ ਕੈਨੇਡੀਅਨ ਬੋਰਨ ਹੋ, ਤਾਂ ਮੇਰਾ ਥੋੜ੍ਹਾ ਜਿਹਾ ਹੋਰ ਵੀ ਕਿਉਰਿਓਸਿਟੀ ਵੱਧ ਗਈ ਕਿ ਕੈਨੇਡਾ ਦੀ ਪੜ੍ਹੀ ਲਿਖੀ ਕੁੜੀ ਅਤੇ Punjab 'ਚ ਆ ਕੇ ਆਫਿਸ ਖੋਲ੍ਹ ਲਿਆ, ਇੱਕ ਹੋਰ ਵੀ ਇੰਟਰਸਟਿੰਗ ਪੁਆਇੰਟ ਆ ਗਿਆ। ਤੁਸੀਂ ਕੈਨੇਡੀਅਨ ਬੋਰਨ ਹੋ ਜੀ?
ਹਾਂਜੀ ਹਾਂਜੀ ਆਈ ਮੈਂ ਕੈਨੇਡੀਅਨ ਬੋਰਨ ਆ ਤੇ ਮੈਂ ਆਈ ਸੀ ਇੱਥੇ ਗ੍ਰੇਡ ਇਲੈਵਨ 'ਚ। ਤੇ ਗ੍ਰੇਡ ਇਲੈਵਨ 'ਚ ਜਦ ਮੈਂ ਆਈ ਤੇ ਮੈਂ ਗਰਲਸ ਸਕੂਲ 'ਚ ਸੀਗੀ ਦੋ ਸਾਲਾਂ ਲਈ, ਤੇ ਉਹ ਤੋਂ ਬਾਅਦ ਮੈਂ Punjab ਯੂਨੀਵਰਸਿਟੀ ਤੋਂ ਲਾਅ ਕੀਤੀ ਹੈ ਤੇ ਉੱਥੇ ਆਈ ਮੈਟ ਮਾਈ ਹਸਬੈਂਡ, ਤੇ ਉਹ Punjab ਤੋਂ ਹੈ ਤੇ ਉਹਨਾਂ ਨੂੰ Punjab ਇੰਨਾ ਪਸੰਦ ਹੈ ਕਿ ਉਹ ਜਾਣਾ ਨਹੀਂ ਚਾਹੁੰਦੇ।
ਠੀਕ ਹੈ ਜੀ। ਅੱਛਾ ਜੀ।
ਤੇ ਹੁਣ ਆਪਾਂ ਵਾਪਸ ਆ ਗਏ ਹਾਂ।
ਅੱਛਾ ਜੀ।
ਤੇ ਹੁਣ ਉਹੀ ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਆਪਾਂ ਨੌ ਸੈਕਟਰ 'ਚ ਆਫਿਸ ਖੋਲ੍ਹਿਆ, ਮੰਗਟ ਲਾਅ ਦੀ ਬ੍ਰਾਂਚ ਖੋਲ੍ਹੀ ਹੈ ਤੀਜੀ, ਤੇ ਵੀ ਹੈਲਪ ਆਊਟ ਕਲਾਇੰਟਸ, ਤੇ ਜਿੰਨੇ ਵੀ ਜਿਵੇਂ ਮੇਰੇ ਵਰਗੇ ਹੋਰ ਵੀ ਲੋਕ ਨੇ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਫਿਰ ਉਹਨਾਂ ਦੀ ਵੀ ਮਦਦ ਹੋ ਜਾਂਦੀ ਹੈ ਤੇ ਜਿਹੜੇ ਇੱਥੇ ਸਾਡੇ ਪੰਜਾਬੀ ਆ ਉਹਨਾਂ ਦੀ ਵੀ ਮਦਦ ਹੋ ਜਾਂਦੀ ਹੈ।
ਤੇ ਠੀਕ ਹੈ। ਇਹ ਮਨਵਾਣੀ, ਜੇ ਮੈਂ ਪੁੱਛਣਾ ਚਾਹਾਂ ਕਿ ਤੁਹਾਡਾ ਆਫਿਸ ਕਿਸ ਕਿਸ ਕੰਮ ਦੇ ਵਿੱਚ ਹੈਲਪ ਕਰ ਦਿੰਦਾ, ਜਿਹੜੇ ਇਕੱਲੇ ਕੈਨੇਡੀਅਨ ਦੇ ਮਸਲੇ ਡੀਲ ਕਰਦੇ ਹੋ ਕਿ ਤੁਸੀਂ Punjab ਵਾਲੇ ਵੀ ਡੀਲ ਲੈਂਦੇ ਹੋ?
ਅਸੀਂ ਸਾਰੇ ਕਲਾਇੰਟਸ ਨਾਲ ਡੀਲ ਕਰਦੇ ਹਾਂ, ਜਿਹੜੇ Punjab ਦੇ ਕਲਾਇੰਟਸ ਹੈ, ਜਿਹੜੇ ਸਾਡੇ ਕੈਨੇਡਾ ਦੇ ਕਲਾਇੰਟਸ ਹੈ, ਪੰਜਾਬੀ ਜਿਹੜੇ ਕੈਨੇਡਾ 'ਚ ਵੀ ਰਹਿੰਦੇ ਨੇ। ਸੋ ਜਿਵੇਂ ਇੱਥੇ Punjab ਦੇ ਸਾਡੇ ਕੋਲ ਬਹੁਤ ਲੋਕਲ ਕਲਾਇੰਟਸ ਹੈ ਜਿਨ੍ਹਾਂ ਦੇ ਬੱਚੇ ਬਾਹਰ ਨੇ, ਜਿਨ੍ਹਾਂ ਦੀ ਫੈਮਲੀਜ਼ ਬਾਹਰ ਹੈ, ਜੋ ਜੋ ਉਹਨਾਂ ਦੇ ਉੱਥੇ ਜਿਵੇਂ ਕ੍ਰਿਮੀਨਲ ਇਸ਼ੂਜ਼ ਹੋ ਜਾਂਦੇ ਹੈ, ਕੋਈ ਇਮੀਗ੍ਰੇਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਨਵਾਂ ਇਸ਼ੂ ਹੈਗਾ ਕਿ ਅਗਰ ਕੋਈ ਕੈਨੇਡੀਅਨ ਕਿਸੇ ਇੰਡੀਅਨ ਨਾਲ ਵਿਆਹ ਕਰਦਾ ਤਾਂ ਉਹਨਾਂ ਨੂੰ ਐਨ ਓ ਸੀ ਚਾਹੀਦੀ ਹੁੰਦੀ ਹੈ, ਉਹਦੀ ਵੀ ਹੈਲਪ ਮਦਦ ਕਰਦੇ ਹਾਂ। ਸੋ ਜਿਹੜੇ ਵੀ ਸਾਡੇ ਕੋਲ ਇਸ਼ੂਜ਼ ਆਉਂਦੇ ਆ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਉਹਨਾਂ ਨੂੰ ਹੈਲਪ ਕਰੀਏ।
ਠੀਕ ਹੈ।
ਤੇ ਅੱਜ ਕੱਲ੍ਹ ਬਹੁਤ ਹੀ ਰਿਵਰਸ ਮਾਈਗ੍ਰੇਸ਼ਨ ਵੀ ਕਾਫੀ ਹੋ ਰਹੀ ਹੈ ਕੈਨੇਡਾ, ਯੂ ਐਸ ਤੋਂ।
You are also part of it ਹੈ। ਅਸੀਂ ਵੀ।
Yes, I'm I have sorted it.
We all are part of it.
ਤੇ ਭਾਜੀ ਵੀ ਕਿੰਨੇ ਸਾਲਾਂ ਤੇ ਭਾਜੀ ਤੁਸੀਂ? ਹਾਂ,
ਮੈਂ ਇੱਥੋਂ ਮਾਈਗ੍ਰੇਟ ਉੱਨੀ ਸੌ ਨੱਬੇ 'ਚ ਕੀਤਾ, ਪਰ ਜ਼ਿਆਦਾ ਮੇਰਾ ਸਮਾਂ ਇੰਡੀਆ 'ਚ ਹੀ ਬੀਤਿਆ। ਮੈਂ I was working as a chief pilot with Punjab government, ਆ ਜਿਹੜੇ ਆਪਣੇ ਪਟਿਆਲਾ ਫਲਾਈਂਗ ਕਲੱਬ, ਸਾਹਨੇਵਾਲ ਐਵੀਏਸ਼ਨ ਕਲੱਬ, ਇਹਨਾਂ ਦਾ ਮੈਂ ਚੀਫ ਫਲਾਈਟ ਇੰਸਟ੍ਰਕਟਰ ਸੀ।
ਠੀਕ ਹੈ। ਹੂੰ ਹਵਾ 'ਚ ਉੱਡਦੇ ਰਹੇ ਹੋ ਤੁਸੀਂ, ਉਡਾਉਂਦੇ ਵੀ ਰਹੇ ਹੋ।
ਹਾਂ, ਅਤੇ ਫਿਰ ਮੈਂ ਹੁਣ ਮਾਈਗ੍ਰੇਟ ਕੀਤਾ ਸਿਕਸਟੀਨ 'ਚ, ਇੱਥੋਂ ਲਾਅ ਕਰਕੇ ਫਿਰ ਮੈਂ ਜਾ ਕੇ ਉੱਥੇ ਆਪਣੀ ਲਾਅ ਫਰਮ ਖੋਲ੍ਹੀ ਹੈ।
ਵੈਰੀ ਗੁੱਡ ਜੀ।
ਅਤੇ
ਸਾਨੂੰ ਇੱਕ ਖੁਸ਼ੀ ਆ ਕਿ ਤੁਸੀਂ ਇਹ ਸਹਿਯੋਗ ਦੇ ਰਹੇ ਹੋ। ਨਾਲ ਦੀ ਨਾਲ ਸਾਡੀ ਸ਼ਰਤ ਹੈ ਬਾਣੀ ਜੀ, ਤੁਸੀਂ ਅਗਸਤ ਸੋਲਾਂ ਨੂੰ ਉਹ ਮੇਲੇ 'ਚ ਸ਼ਾਮਲ ਜ਼ਰੂਰ ਹੋਣਾ, ਕਿਉਂਕਿ ਤੁਹਾਨੂੰ ਵੀ ਚੰਗਾ ਲੱਗੂਗਾ।
ਹਾਂਜੀ।
ਸਾਡੀ ਕੋਸ਼ਿਸ਼ ਹੈ ਕਿ ਵੱਖਰਾ ਮਾਹੌਲ ਸਿਰਜ ਸਕੀਏ, ਕੁਛ ਮੂਮੈਂਟ ਅਸੀਂ ਇੰਜੋਏ ਕਰ ਸਕੀਏ।
ਅਤੇ ਰਿਸਪੋਂਸ ਵੀ ਬਹੁਤ ਹੈ। ਇਸ ਵਾਰ ਅਸੀਂ ਮੇਲੇ ਨੂੰ ਟਿਕਟ ਫਰੀ ਵੀ ਕੀਤਾ ਅਤੇ ਬੜੀ ਦੂਰੋਂ ਦੂਰੋਂ ਸਾਨੂੰ ਫੋਨ ਕਾਲਸ ਆ ਰਹੇ ਨੇ, ਲੋਕ ਅਸੀਂ ਸ਼ਾਮਲ ਹੋਣਾ ਚਾਹੁੰਦੇ ਨੇ ਇਹਨਾਂ ਖੇਡਾਂ ਦੇ ਵਿੱਚ ਇੰਜੋਏ। ਸਾਡਾ ਮਕਸਦ ਵੀ ਇਹੀ ਸੀ ਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਲੋਕਾਂ ਨੂੰ ਇਕੱਠੇ ਕੀਤਾ ਜਾਵੇ ਅਤੇ ਲੋਕਾਂ ਨੂੰ ਆਪਸ ਵਿੱਚ ਮਿਲਾਇਆ ਜਾਵੇ, ਅਤੇ ਆਹ ਵੀ ਕੰਮ ਅਸੀਂ ਮਿਲਾਉਣ ਦਾ ਹੀ ਕਰ ਰਹੇ ਹਾਂ ਸੋਸ਼ਲ ਮੀਡੀਆ ਰਾਹੀਂ ਕਿ ਇੱਕ ਦੂਜੇ, ਕਿਉਂਕਿ ਇੱਕ ਸਾਡੇ ਕੋਲੋਂ ਉਹਨਾਂ ਨੂੰ ਕੁਛ ਮਿਲ ਸਕਦਾ, ਉਹਨਾਂ ਵੱਲੋਂ ਸਾਨੂੰ ਕੁਛ ਮਿਲ ਸਕਦਾ, ਅਸੀਂ ਇੱਕ ਦੂਜੇ ਨਾਲ ਸ਼ੇਅਰ ਕਰਕੇ ਉਹ ਖੁਸ਼ੀ ਲਈਏ।
ਹੂੰ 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 ਹੂੰ।
ਤੁਸੀਂ ਭਾਜੀ ਜ਼ਰੂਰ ਹਾਜ਼ਰੀ ਦੇਣੀ ਹੈ ਮੇਲੇ 'ਚ, ਅਤੇ ਮੈਂ ਸਮਝਦਾ ਕਿ ਹੁਣ ਤੁਹਾਡੀ ਵੀਡੀਓ ਚੱਲ ਜਾਣੀ ਹੈ, ਲੋਕ ਤੁਹਾਨੂੰ ਮਿਲਣਾ ਵੀ ਚਾਹਣਗੇ।
ਬਿਲਕ ਬਿਲਕੁਲ ਹਾਜ਼ਰ ਹੋਵਾਂਗੇ ਜੀ।
ਹਾਂ,
ਸਾਡੇ ਤਾਂ ਅਸੀਂ ਤਾਂ ਲੋਕਲ ਹੈ, ਮਾਛੀਵਾੜੇ ਦੇ ਰਹਿਣ ਵਾਲੇ ਹਾਂ ਅਤੇ ਸਾਨੂੰ ਮਾਣ ਹੈ ਤੁਸੀਂ ਇੱਡਾ ਵਧੀਆ ਕੰਮ ਕੈਲਗਰੀ ਤੋਂ ਆ ਕੇ ਇੱਥੇ ਖੋਲ੍ਹਿਆ ਅਤੇ we are really impressed with you.
ਬਸ ਇਸੇ ਤਰ੍ਹਾਂ ਹੀ ਹੋ ਰਿਹਾ ਜੀ। ਹਾਂ, thank you ਭਾਜੀ, ਬਹੁਤ ਬਹੁਤ ਮਿਹਰਬਾਨੀ। Thank you ਭਾਜੀ।
ਸਤਿ ਸ਼੍ਰੀ ਅਕਾਲ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।